ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਵੀ ਮੈਂ ਤੁਹਾਨੂੰ ਚਾਨਣ ਦੇਣ ਵਾਸਤੇ ਨਾ, ਕਿਉਂਕਿ ਦੁਨੀਆ ਅੰਧਕਾਰ 'ਚ ਸੀ, ਕਹਿੰਦੇ ਮੈਂ ਤੁਹਾਨੂੰ ਚਾਨਣ ਦੇਣ ਵਾਸਤੇ, ਉਹਨਾਂ ਨੇ ਇੱਕ ਬਿੰਬ ਵਰਤਿਆ, ਕਹਿੰਦੇ ਮੈਂ ਤੁਹਾਨੂੰ ਚਾਨਣ ਦੇਣ ਲਈ, ਇਹ ਸ਼ਬਦ ਬੜਾ ਧਰਮ ਦੀ ਦੁਨੀਆ 'ਚ ਸਤਿਕਾਰਯੋਗ ਸ਼ਬਦ ਹੁੰਦਾ ਹੈ, ਜੋਤ। ਧਰਮ ਦੀ ਦੁਨੀਆ ਦੀ ਵੋਕੈਬਲਰੀ ਵੱਖਰੀ ਹੈ ਨਾ, ਆਪਾਂ ਕਵਾਂਗੇ ਪੈਰ, ਉੱਥੇ ਕਵਾਂਗੇ ਚਰਨ, ਭਾਵੇਂ ਉਹੀ ਪੈਰ ਹੋਣ, ਸ਼ਾਇਦ ਦੁਨਿਆਵੀ ਤੌਰ ਤੇ ਉੱਤੇ ਉਹੀ ਦੁਕਾਨ ਤੋਂ ਖਰੀਦਿਆ ਹੋਇਆ ਦੀਵਾ ਹੋਵੇ, ਘਰ ਵਿੱਚ ਲੋ ਕਰਨ ਲਈ ਰੱਖਿਆ ਹੋਵੇ, ਪਰ ਜਦੋਂ ਧਰਮ ਦੀ ਦੁਨੀਆ 'ਚ ਉਸ ਚੀਜ਼ ਦਾ ਨਾਂ ਲਵਾਂਗੇ ਤੇ ਉਹਨੂੰ, ਉਸੇ ਦੀਵੇ ਨੂੰ ਜੋਤ ਕਹਿਣ ਲੱਗ ਪੈਂਦੇ। ਇਸ ਲਈ ਉਹ ਸ਼ਬਦ ਜਿਹੜੇ ਨੇ ਸਪਿਰਚੁਅਲ ਜਿਹੇ ਸ਼ਬਦ ਲੱਗਦੇ ਆ, ਰਿਲੀਜੀਅਸ ਜਿਹੇ ਸ਼ਬਦ ਲੱਗਦੇ ਆ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਉਹ ਸ਼ਬਦ ਵਰਤ ਕੇ ਕਹਿੰਦੇ ਵੀ ਸਿੱਖੋ, ਤੁਸੀਂ ਫੇਰ ਹਨੇਰੇ 'ਚ ਧੱਕੇ ਨਾ ਖਾਓ, ਇਸ ਲਈ ਮੈਂ ਤੁਹਾਡੇ ਲਈ ਜੋਤ ਜਗਾ ਚੱਲਿਆ। ਤੁਸੀਂ ਜਗਾਉਂਦੇ ਜੋਤ? ਹਾਂਜੀ। ਗੁਰੂ ਗੋਬਿੰਦ ਸਿੰਘ ਜੀ ਕੀ ਕਹਿੰਦੇ ਕਿ ਮੈਂ ਤੁਹਾਨੂੰ ਜੋਤ ਨੂੰ ਮੱਥਾ ਟੇਕਣ ਲਈ ਕਹਿ ਚੱਲਿਆ, ਜੋਤ ਦੇ ਲੜ ਲਾ ਚੱਲਿਆ। ਗੁਰੂ ਗੋਬਿੰਦ ਸਿੰਘ ਜੀ ਨੇ ਜੋਤ ਜਗਾਈ ਜੀ, ਪਤਾ ਹੈ ਕਿਹੜੀ ਜੋਤ ਜਗਾਈ? ਕਿਹੜੀ ਜੀ? ਹਾਂ, ਬਿਲਕੁਲ ਵੀਰ, ਇਹੀ ਮੇਰੇ ਜ਼ਿਹਨ 'ਚ ਚੱਲ ਰਿਹਾ ਸੀ। ਸ਼ਾਬਾਸ਼, ਧੰਨਵਾਦ ਤੇਰਾ। ਉਹ ਜੋਤ ਜਿਹੜੀ ਮੈਨ ਮੇਡ ਨਾ ਹੋਏ, ਕਿਉਂਕਿ ਥਾਪਿਆ ਨਾ ਜਾਏ, ਵਾਹੋ ਵਾਹੋ ਬਾਣੀ ਖਸਮ ਕੀ ਬਾਣੀ ਹੈ ਨਾ। ਤੇ ਇਹਦੇ ਅੱਗੇ ਸਿਰ ਝੁਕਾ ਕੇ ਕਲਗੀਆਂ ਵਾਲੇ ਪਾਤਸ਼ਾਹ ਜੀ ਕਹਿੰਦੇ ਵੀ ਮੈਂ ਤੁਹਾਨੂੰ ਜੋਤ ਦੇ ਲੜ ਲਾ ਚੱਲਿਆ, ਜਿਹਨੂੰ ਅਸੀਂ ਕਹੇ ਸੀ ਜੋਤ ਓਹਾ ਜੁਗਤ ਸਾਏ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ ਆਏ। ਤੇ ਫਿਰ ਉਹ ਜੋਤ ਟਰੈਵਲ ਕਰਕੇ ਤੇ ਫਿਰ ਉਹਨਾਂ ਨੇ ਕਿਹਾ ਵੀ ਜੋਤ ਟਿਕਾ ਦਿੱਤੀ ਹੈ, ਮੈਨ ਮੇਡ ਨਹੀਂ, ਜਿਹੜੀ ਧੁਰ ਕੀ ਸੀ। ਤੇ ਤੁਸੀਂ ਆਤਮਿਕ ਚਾਨਣ ਲੈਣ ਲਈ ਇਸ ਜੋਤ ਨੂੰ ਆਪਣੀ ਸੁਰਤ ਤੱਕ ਲੈ ਜਿਓ, ਜ਼ਿੰਦਗੀ ਰੋਸ਼ਨ ਹੋ ਜਾਏਗੀ ਜੀ। ਹਨੇਰਾ ਤੇ ਅੰਦਰ ਹੈ, ਚਾਨਣ ਅਸੀਂ ਬਾਹਰ ਕਰੀ ਜਾਈਏ। ਤੇ ਗੁਰੂ ਨੇ ਕਿਹਾ ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਅੱਛਾ ਜੀ, ਪ੍ਰਗਾਸ ਕਿੱਦਾਂ ਹੁੰਦਾ? ਜਿਹੜਾ ਮਨ 'ਚ ਹੋਣਾ। ਬਾਣੀ ਨੇ ਵਿਆਖਿਆ ਕਰਨੀ, ਆਪਣੀ ਅਕਲ ਨਾਲ ਨਹੀਂ ਹੋਣੀ। ਤੇ ਬਾਣੀ ਨੇ ਜਵਾਬ ਦਿੱਤਾ, ਗੁਰ ਪੂਰਾ ਭੇਟਿਓ ਵਡਭਾਗੀ ਮਨੈ ਭਇਆ ਪ੍ਰਗਾਸਾ। ਤੇ ਉਸ ਪ੍ਰਗਾਸ ਨੇ ਕੀ ਦਿਖਾਇਆ? ਕੋਇ ਨਾ ਪਹੁੰਚਣ ਹਾਰਾ ਦੂਜਾ, ਕੋਇ ਨਾ ਪਹੁੰਚਣ ਹਾਰਾ ਦੂਜਾ।
ਹੈਗਾ ਦੂਜਾ ਜੀ ਕੋਈ ਜਿਹੜਾ ਪਹੁੰਚੇਗਾ, ਪੌੜੀ ਕਰੇਗਾ ਸਾਡੀ? ਸਾਹਿਬ ਕਾ ਪਰਵਾਸਾ ਆਪਣੇ ਸਾਹਿਬ ਕਾ ਪਰਵਾਸਾ, ਸਾਹਿਬ ਕਾ ਪਰਵਾਸਾ ਆਪਣੇ ਸਾਹਿਬ ਕਾ ਪਰਵਾਸਾ। ਉਸ ਜੋਤ ਦੇ ਪ੍ਰਗਾਸ ਨੇ ਇਹ ਦੱਸਿਆ ਵੀ ਦੂਜਾ ਕੋਈ ਨਹੀਂ ਹੈ। ਸਿੱਖ ਮਤ ਸਭ ਬੁੱਧ ਤੁਮਾਰੀ, ਮੰਦਰ ਛਾਵਾਂ ਤੇਰੇ, ਤੁਝ ਬਿਨ ਅਵਰ ਨਾ ਜਾਣਾ ਮੇਰੇ ਸਾਹਿਬਾ, ਮੈਂ ਨਹੀਂ ਜਾਣਦਾ। ਤਬ ਤੇ ਕੋ ਆਂਖ ਤਰੇ ਨਹੀਂ ਹੋਏ, ਕਰੋੜ ਹੋਣ ਕਾਣ ਵੀ ਧਰਤੀ ਅਸਮਾਨ ਨੂੰ ਹੇਠਾਂ ਉੱਪਰੋਂ ਕਰ ਦੇਣ, ਅਸੀਂ ਕੀ ਲੈਣਾ? ਅਸੀਂ ਤੇ ਵੇਖਣਾ ਹੀ ਨਹੀਂ ਚਾਹੁੰਦੇ ਜਦੋਂ ਤੋਂ ਤੈਨੂੰ ਵੇਖਿਆ ਬਸ। ਮੰਨ ਲਓ ਵੀ ਕੋਈ ਬੰਦਾ ਆ ਕੇ ਦੁਨੀਆ 'ਚ ਸੱਚੀ ਮੁੱਚੀ ਕਹੇ ਵੀ ਉਹ ਪਰਲੇ ਮਹੱਲੇ ਰੱਬ ਧਰਤੀ ਦੇ ਉੱਤੇ ਉੱਤਰ ਆਇਆ, ਸੱਚੀ ਉਹ ਤਲੀ ਉੱਤੇ ਸਰੋਂ ਜਮਾ ਕੇ ਦਿਖਾ ਰਿਹਾ, ਆ ਵੀ ਸੱਚ ਹੋ ਗਿਆ, ਆ ਵੀ ਸੱਚ ਹੋ ਗਿਆ, ਔਰ ਸੱਚੀ ਹੋ ਵੀ ਰਿਹਾ ਹੋਵੇ, ਸਿੱਖ ਦਾ ਸਿਦਕ ਇੰਨਾ ਦ੍ਰਿੜ ਹੋਵੇ, ਉਹ ਕਹੇ ਨਹੀਂ, ਮੇਰੇ ਕਲਗੀਆਂ ਵਾਲੇ ਪਾਤਸ਼ਾਹ ਮੈਨੂੰ ਇਹਦੇ ਲੜ ਲਾ ਕੇ ਕਹਿ ਗਏ ਸੀ ਤੇਰਾ ਰੱਬ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਜੇ ਧਰਤੀ ਤੇ ਸੱਚੀ ਵੀ ਰੱਬ ਆਇਆ ਤੇ ਮੈਨੂੰ ਉਹਦੀ ਲੋੜ ਨਹੀਂ, ਮੇਰਾ ਤੇ ਰੱਬ ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਮੇਰਾ ਗੁਰੂ ਸੱਚ ਬੋਲਦਾ, ਮੈਂ ਬਾਕੀ ਕਿਸੇ ਨੂੰ ਨਹੀਂ ਵੇਖਣਾ ਚਾਹੁੰਦਾ, ਮੈਂ ਨਹੀਂ ਵੇਖਣਾ ਚਾਹੁੰਦਾ। ਕਹਿੰਦੇ ਆਓ ਤੁਹਾਡੇ ਪ੍ਰਗਾਸ ਵਾਸਤੇ ਮੈਂ ਤੁਹਾਨੂੰ ਜੋਤ ਦੇ ਲੜ ਲਾ ਚੱਲਿਆ। ਤੇ ਅਸੀਂ ਕਿਹਾ ਨਾ ਬਾਬਾ ਜੀ ਤੁਸੀਂ ਗਲਤ ਜੋਤ ਜਗਾਈ, ਅਸੀਂ ਜਗਾਵਾਂਗੇ। ਕੀ ਕਿਹਾ ਸੀ? ਵੀ ਜਿਹੜੀ ਸਾਡੀ ਬਣਾਈ ਹੋਈ ਹੈ ਉਹ ਜ਼ਿਆਦਾ ਵਧੀਆ, ਤੇਰੇ ਵਾਲੀ ਦਾ ਕੀ ਪਤਾ ਸਾਨੂੰ, ਸਾਡਾ ਨਹੀਂ ਸਰਨਾ ਤੇਰੇ ਵਾਲੀ ਨਾਲ। ਤੇ ਉਹਨੇ ਇਸ ਜੋਤ ਦੇ ਲੜ ਲਾ ਕੇ ਕਿਹਾ, ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ ਬਰਤ। ਭੈਣੋ ਆਹ ਹੈ ਤੁਹਾਡੇ ਸਿਦਕ ਦੀ ਪਰਖ। ਬਰਤ ਗੌਰ ਮੜੀ ਮਠ, ਬੋਲੋ ਗੱਜ ਕੇ, ਗੌਰ ਮੜੀ ਮਠ। ਇਹ ਗੁਰੂ ਗੋਬਿੰਦ ਸਿੰਘ ਜੀ ਕਹਿ ਰਹੇ ਨੇ, ਮੈਂ ਨਹੀਂ ਵਿੱਚ, ਮੈਨੂੰ ਨਾ ਵਿੱਚ ਲਿਆਇਓ। ਮਤ ਸੋਚਣਾ ਵੀ ਉਹ ਕਥਾ ਕਰਕੇ ਗਿਆ, ਨਾ ਮੇਰਾ ਕੱਖ ਨਹੀਂ ਜੇ ਇਹਦੇ ਵਿੱਚ। ਇਹ ਮਤ, ਗਿਆਨ, ਵਿਵੇਕ ਸਭ ਕੁਝ ਤੁਹਾਡਾ ਤੇ ਤੁਹਾਡੇ ਗੁਰੂ ਦਾ, ਤੁਸੀਂ ਜਾਣੋ। ਮੈਂ ਤੇ ਰੋਜੀ ਰੋਟੀ ਵਾਲਾ ਹਾਂ, ਮੈਂ ਲਾਲਚੀ ਹੋ ਸਕਦਾ, ਮੈਂ ਵਿਕਾਊ ਹੋ ਸਕਦਾ, ਤੁਸੀਂ ਸਿੱਧਾ ਆਪਣੇ ਗੁਰੂ ਨਾਲ ਜੁੜਨਾ ਹੈ। ਪਰ ਅਸੀਂ ਤੇ ਮੁਥਾਜ ਹੋ ਗਏ ਸਾਧ ਸੰਗਤ, ਅਸੀਂ ਤੇ ਠੂਠਾ ਲੈ ਕੇ ਥਾਂ ਥਾਂ ਤੇ ਪਤਾ ਨਹੀਂ ਕਿਹਦਾ ਕਿਹਦਾ, ਇਹਦੇ ਵੀ ਸਿਰ ਤੇ ਹੱਥ ਰੱਖ ਦਿਓ, ਇਹਦੇ ਵੀ ਸਿਰ ਤੇ ਹੱਥ ਰੱਖ ਦਿਓ। ਉਹਨੂੰ ਕਹੋ ਸਿਰ ਤੇ ਹੱਥ ਰੱਖੇ, ਤੇ ਜਿੱਦਣ ਉਹਨੇ ਸਿਰ ਤੇ ਹੱਥ ਰੱਖਿਆ ਨਾ, ਫਿਰ ਨਹੀਂ ਡੋਲਦੇ ਸਾਧ ਸੰਗਤ।
ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਜੇ ਨਹੀਂ ਨਾ ਟਿਕ ਰਿਹਾ ਤੇ ਫਿਰ ਧ੍ਰਿਗ ਸਿਰ ਜੋ ਗੁਰ ਨਾ ਨਿਵੈ, ਗੁਰ ਲੱਗੈ ਨਾ ਚਰਨੀ, ਧ੍ਰਿਗ ਲੋਇਣ ਗੁਰ ਦਰਸ ਬਿਨ, ਪੇਖੈ ਪਰ ਤਰਨੀ। ਰੰਗ ਤਮਾਸ਼ੇ ਚਮੜਾ ਹੀ ਵੇਖੀ ਜਾ ਰਿਹਾ ਜ਼ਿੰਦਗੀ 'ਚ। ਧ੍ਰਿਗ ਸਰਵਣ ਉਪਦੇਸ਼ ਬਿਨ, ਸੁਣ ਸੁਰਤ ਨਾ ਧਰਨੀ, ਧ੍ਰਿਗ ਜਿਹਬਾ ਗੁਰ ਸ਼ਬਦ ਬਿਨ, ਹੋਰ ਮੰਤਰ ਸਿਮਰਨੀ। ਮੈਂ ਫਲਾਣੇ ਦਾ ਮੰਤਰ ਲਿਆ ਹੋਇਆ। ਗੁਰੂ ਦੇ ਸ਼ਬਦ ਨਾਲੋਂ ਟੁੱਟਿਆ ਭਟਕ ਰਿਹਾ ਬੰਦਾ। ਵਿਣ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ, ਹੋਰ ਨਿਹਫਲ, ਬਾਕੀ ਕਰਨੀ ਨੂੰ ਫਲ ਨਹੀਂ ਲੱਗਣਾ ਸੱਜਣਾ। ਆ ਸਿਰ ਗੁਰੂ ਦੇ ਚਰਨਾਂ 'ਚ ਰੱਖ ਤੇ ਗੁਰ ਕਹਿਆ ਸਾ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਕਾਹਨੂੰ ਭੱਜਦਾ ਗੁਰੂ ਦੀ ਕਰਨੀ ਤੋਂ ਬਈ? ਗੁਰੂ ਉਹੀ ਆ ਭਾਈ, ਉਹ ਦਿਆਲੂ ਹੀ ਆ, ਉਹ ਮਿਹਰਬਾਨ ਹੀ ਆ। ਕਦੀ ਪੁੱਛ ਕੇ ਵੇਖੋ ਨਾ ਮਾਤਾ ਸੁਲੱਖਣੀ ਨੂੰ, ਕਹਿੰਦੀ ਨਾਂ ਦੀ ਸੁਲੱਖਣੀ ਆ, ਵੈਸੇ ਮਹਾਰਾਜ ਮੈਂ ਸੱਖਣੀ ਆ। ਇਹੀ ਕਿਹਾ ਸੀ ਨਾ ਜੀ। ਗੁਰੂ ਸਾਹਿਬ ਕਹਿੰਦੇ ਸੱਖਣੀ ਕਿਉਂ ਹੈ? ਪਰ ਗੁਰਸਿੱਖ ਮਿਲ ਗਏ ਸੀ ਨਾ, ਗੁਰਸਿੱਖ ਮਿਲੇ ਭਾਈ ਗੁਰਦਾਸ ਜੀ ਵਰਗੇ, ਤੇ ਨਿਰਾਸ਼ ਹੋਈ ਸੁਲੱਖਣੀ ਨੂੰ ਪੁੱਛਦੇ ਨੇ, ਨਮੋਸ਼ੀ ਨਿਰਾਸ਼ਤਾ ਉਦਾਸੀ ਕਿਉਂ? ਕਹਿੰਦੇ ਮੈਨੂੰ ਸਾਰਿਆਂ ਨੇ ਕਿਹਾ ਤੂੰ ਸੱਖਣੀ ਆ, ਤੂੰ ਸੱਖਣੀ ਆ, ਕੱਖ ਨਹੀਂ ਤੇਰੀ ਝੋਲੀ 'ਚ, ਤੇਰੀ ਤਕਦੀਰ 'ਚ ਹੀ ਨਹੀਂ ਲਿਖਿਆ ਹੋਇਆ। ਤੇ ਗੁਰਸਿੱਖ ਨੇ ਗੁਰੂ ਦਾ ਰਾਹ ਦਿਖਾਇਆ, ਸਿਦਕ ਬਣਾਇਆ ਕਿ ਤਕਦੀਰਾਂ ਲਿਖਣ ਵਾਲਾ ਲੋਕ ਪਰਲੋਕ ਦਾ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਹੈ। ਜਾ ਸਿਦਕ ਨਾਲ ਕਹਿ ਕਿ ਤਕਦੀਰਾਂ ਲਿਖਣ ਵਾਲਿਆ ਲਿਖ ਤੂੰ। ਇੰਨਾ ਨਿਸ਼ਚਾ, ਇੰਨਾ ਅਟਲ ਵਿਸ਼ਵਾਸ ਆਇਆ, ਭਰੋਸਾ ਕਿ ਮੈਂ ਤੇ ਲਿਖਾ ਕੇ ਮੁੜੂੰ ਤੇਰੇ ਕੋਲੋਂ, ਕਿਉਂ ਨਹੀਂ ਦਵੇਂਗਾ ਤੂੰ? ਮਾਧੋ ਐਸੀ ਬਨੈ ਤੁਮ ਸੰਗੇ, ਆਪ ਨਾ ਦੇਵੋ। ਮੈਂ ਇਦਾਂ ਦਾ ਤੇਰੇ ਨਾਲ ਯਾਰੀ ਪਾਵਾਂਗਾ, ਪਿਓ ਦੀ ਜੇਬ ਚੋਂ ਖੋਹ ਕੇ ਜਿਵੇਂ ਬੱਚਾ ਲੈ ਕੇ ਜਾਂਦਾ, ਉਹਨੂੰ ਚੋਰ ਥੋੜਾ ਕਹਿੰਦੇ ਆ, ਦਾਅਵਾ ਹੁੰਦਾ, ਆਪ ਨਾ ਦੇਵੋ ਤਾਂ ਲੇਵੋ ਮੰਗੇ। ਗੁਰਸਿੱਖ ਮਿਲੇ ਤੇ ਉਹਨੇ ਰਾਹ 'ਚ ਇਹ ਨਹੀਂ ਕਿਹਾ ਵੀ ਮੇਰਾ ਡੇਰਾ ਹੈਗਾ ਤੂੰ ਉੱਥੇ ਆ ਜੀਂ ਬੀਬੀ, ਮੈਂ ਪੁੱਤ ਦਿਆਂਗਾ। ਕਹਿੰਦੇ ਨਾ, ਤਕਦੀਰਾਂ ਲਿਖਣ ਵਾਲਾ ਉਹੀ ਉਹ, ਜਾ ਉਹਨੂੰ ਕਹਿ। ਮਹਾਰਾਜ ਹੱਸ ਪਏ, ਵਾਹ ਵਾਹ, ਸਿਦਕ ਸਿਦਕ ਵੇਖ ਕੇ ਤੁੱਠ ਪੈਂਦਾ ਜੀ। ਫਿਰ ਕਾਸਾ ਹੀ ਸਿਦਕ ਦਾ ਜੇ ਬਖਸ਼ਿਸ਼ਾਂ ਨਾਲ ਝੋਲੀ ਭਰਨੀ ਹੈ। ਗੁਰੂ ਉਹੀ ਹੈ ਜਿਹੜਾ ਸੱਖਣੀਆਂ ਨੂੰ ਸੁਲੱਖਣੀਆਂ ਬਣਾ ਦਿੰਦਾ ਨਾ, ਜਿਹੜਾ ਕੰਗਾਲਾਂ ਨੂੰ ਸ਼ਹਿਨਸ਼ਾਹ ਬਣਾ ਦਿੰਦਾ। ਪਰ ਇਹ ਖਿਆਲ ਰੱਖੀਂ ਕਿ ਮੱਥਾ ਟਿਕ ਜਾਏ, ਸਿਰ ਟਿਕ ਜਾਏ, ਇਹ ਰੁਲਦਾ ਨਾ ਫਿਰੇ ਥਾਂ ਥਾਂ। ਇਹ ਗੁਰੂ ਦੀ ਅਮਾਨਤ ਹੈ, ਇਹ ਗੁਰੂ ਦੇ ਚਰਨਾਂ 'ਚ ਭੇਟ ਹੋਇਆ। ਗੁਰੂ ਦੇ ਚਰਨਾਂ 'ਚ ਦੁਕਾਨ ਤੋਂ ਖਰੀਦਿਆ 4 ਗਜ ਕੱਪੜਾ ਭੇਟ ਹੋ ਜੇ ਨਾ, ਤੇ ਰੁਮਾਲਾ ਸਾਹਿਬ ਕਹਿਣ ਲੱਗ ਪੈਂਦੇ ਆ, ਕਿਸੇ ਦੇ ਪੈਰਾਂ 'ਚ ਨਾ ਪੈ ਜੇ। ਇਹ ਬਹੁਤ ਅਮੋਲਕ ਚੀਜ਼ ਹੈ ਜਿਹੜੀ ਗੁਰੂ ਦੇ ਚਰਨਾਂ 'ਚ ਭੇਟ ਹੋਈ ਹੈ।
ਇਹ ਤੇਰੇ ਕੋਲ ਹੁਣ ਗੁਰੂ ਦੀ ਅਮਾਨਤ ਹੈ, ਇਹਨੂੰ ਹੁਣ ਹੋਰ ਕਿਸੇ ਦੇ ਅੱਗੇ ਨਾ ਰੱਖਦਾ ਫਿਰੀਂ ਭਾਈ। ਸਿਦਕ ਨਾ ਡੋਲੇ ਸਾਧ ਸੰਗਤ, ਗੁਰੂ ਦਿਆਲ, ਸਤਿਗੁਰ ਸਦਾ ਦਿਆਲ ਹੈ ਭਾਈ, ਵਿਣ ਭਾਗਾਂ ਕਿਆ ਪਾਈਐ, ਏਕ ਨਦਰ ਕਰ ਵੇਖੈ ਸਭ ਉੱਪਰ, ਜਿਹਾ ਭਾਉ ਤੇਹਾ ਫਲ ਪਾਈਐ। ਗੱਲ ਤੇ ਤੇਰੀ ਭਾਵਨਾ ਤੇ ਆ, ਉਹਦੀ ਦਿਆਲਤਾ 'ਚ ਕਿਤੇ ਕਾਣੀ ਵੰਡ ਨਹੀਂ ਹੋ, ਕਿਤੇ ਕੋਈ ਫਰਕ ਨਹੀਂ ਜੇ ਉਹਦੀ ਦਿਆਲਤਾ ਵਿੱਚ। ਤੇ ਗੁਰੂ ਉਦਾਂ ਹੀ ਮਿਹਰਬਾਨ ਹੈ। ਜੁਗ ਗੁਜ਼ਰ ਜਾਣ, ਗੁਰੂ ਦੇ ਬਿਰਦ 'ਚ ਫਰਕ ਨਹੀਂ ਪੈਣਾ। ਸਾਨੂੰ ਮੰਗਣਾ ਆ ਜੇ ਤੇ ਇੱਕੋ ਹੀ ਚੀਜ਼ ਮੰਗੀਏ, ਮਹਾਰਾਜ ਸਿਦਕ ਨਾ ਡੋਲੇ, ਭਰੋਸਾ ਨਾ ਡੋਲੇ। ਜੇ ਤੂੰ ਤੁਠੈ ਕਿਰਪਾ ਨਿਧਾਨ, ਨਾ ਦੂਜਾ ਵਿਖਾਲ। ਕਿਉਂ ਤੱਕਣ ਜੀ ਖਸਮ ਤੋਂ ਬਿਨਾ, ਸੌ ਤੋਂ ਬਿਨਾ ਸੁਹਾਗਣ ਕਿਉਂ ਕਿਸੇ ਨੂੰ ਹੋਰ ਅੱਖਾਂ ਨਾਲ ਤੱਕੇ?